ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਗੋਪੀ ਦੇ ਵਿਆਹ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਮਨ 'ਚ ਸਵਾਲ ਉੱਠ ਰਹੇ ਨੇ ਕਿ ਗੋਪੀ ਦੀ ਲਵ ਮੈਰਿਜ ਹੋਈ ਹੈ ਜਾਂ ਫਿਰ ਆਰੇਂਜ ਮੈਰਿਜ ਹੋਈ ਹੈ। ਜਿਸ ਹਿਸਾਬ ਨਾਲ ਗੋਪੀ ਆਪਣੀ ਵਹੁਟੀ ਕੋਲੋਂ ਕੰਮ ਕਰਵਾਉਂਦਾ ਹੈ, ਉਸ ਨੂੰ ਪਸ਼ੂਆਂ ਦੀ ਹਵੇਲੀ ਵਿੱਚ ਲੈ ਕੇ ਗਿਆ, ਉਸ ਤੋਂ ਸਾਰੇ ਕੰਮ ਕਰਵਾਏ, ਉਸ ਤੋਂ ਪਸ਼ੂਆਂ ਨੂੰ ਪੱਠੇ ਤੱਕ ਪਵਾ ਲਏ ਨੇ ਅਤੇ ਹੁਣ ਗੋਹਾ ਸੁਟਵਾਉਣ ਬਾਰੇ ਵੀ ਕਹਿ ਰਿਹਾ ਹੈ ਅਤੇ ਪਥਵਾਉਣ ਬਾਰੇ ਵੀ ਕਹਿ ਰਿਹਾ ਹੈ। ਅਤੇ ਉਹ ਵੀ ਕਿਸੇ ਕੰਮ ਨੂੰ ਜਵਾਬ ਨਹੀਂ ਦਿੰਦੀ। ਉਹ ਕਹਿੰਦੀ ਮੈਂ ਹਾਂ ਗੋਹਾ ਜ਼ਰੂਰ ਪੱਥੂੰਗੀ, ਇਹ ਵੀ ਤੇਰੀ ਰੀਝ ਪੂਰੀ ਕਰ ਹੀ ਦੇਵਣੀ ਆ। ਅਤੇ ਲੋਕ ਸੋਚ ਰਹੇ ਨੇ ਕਿ ਅੰਗਰੇਜ਼ਨ ਗੋਰੀ ਇਸ ਦੇਸੀ ਜਿਹੇ ਜੱਟ ਨਾਲ ਕਿਵੇਂ ਫਸੀ ਹੈ ਅਤੇ ਕਿਵੇਂ ਉਹਦੇ ਘਰ ਦੇ ਸਾਰੇ ਕੰਮ ਕਰ ਰਹੀ ਹੈ। ਦੇਖੋ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਗੋਪੀ ਪਹਿਲਾਂ ਇੰਗਲੈਂਡ ਵਿੱਚ ਗਿਆ ਹੋਇਆ ਸੀ, ਉੱਥੇ ਗੋਪੀ ਰਹਿ ਕੇ ਆਇਆ, ਇੱਧਰ ਆ ਕੇ ਵੀ ਉਹਨੇ ਮਿਹਨਤ ਕਰਨੀ ਸ਼ੁਰੂ ਕੀਤੀ ਹੈ ਅਤੇ ਆਪਣੀ ਘਰਵਾਲੀ ਦਾ ਵੀ ਪਸ਼ੂਆਂ ਦੇ ਨਾਲ ਉਵੇਂ ਹੀ ਪਿਆਰ ਪਾ ਲਿਆ ਜਿਵੇਂ ਉਸਦਾ ਖੁਦ ਦਾ ਪਿਆਰ ਸੀ। ਅਤੇ ਗੋਪੀ ਦੀ ਹੋਈ ਹੈ ਜੀ ਲਵ ਮੈਰਿਜ, ਕਿਉਂਕਿ ਉਹਨਾਂ ਨੇ ਆਪਣੇ ਵਲੋਗ ਦੇ ਵਿੱਚ ਇਹ ਗੱਲ ਆਪਾਂ ਨੂੰ ਸਾਫ਼-ਸਾਫ਼ ਦੱਸ ਦਿੱਤੀ ਹੈ ਕਿ ਗੋਪੀ ਕਹਿੰਦਾ ਸੀ ਮੈਂ ਇਹਦੇ ਨਾਲ ਹੀ ਵਿਆਹ ਕਰਵਾਉਣਾ, ਮਨਪ੍ਰੀਤ ਦੇ ਨਾਲ ਹੀ, ਅਤੇ ਮਨਪ੍ਰੀਤ ਕਹਿੰਦੀ ਸੀ ਮੈਂ ਵਿਆਹ ਕਰਵਾਉਣਾ ਅਤੇ ਗੋਪੀ ਦੇ ਨਾਲ ਹੀ ਕਰਵਾਉਣਾ ਹੈ। ਗੋਪੀ ਕਹਿੰਦਾ ਹੁਣ ਭੁਗਤ ਨਤੀਜੇ। ਉਹ ਕਹਿੰਦੀ ਮੈਂ ਇਹਨਾਂ ਨੂੰ ਨਤੀਜੇ ਨਹੀਂ ਸਮਝਦੀ, ਕਿਉਂਕਿ ਜਿਹੜਾ ਆਪਣੇ ਹੱਥੀਂ ਮਿਹਨਤ ਕਰਨੀ ਹੁੰਦੀ ਹੈ ਉਹ ਆਪਣਾ ਕੰਮ ਹੁੰਦਾ ਹੈ, ਉਸ ਨੂੰ ਮੈਂ ਕੋਈ ਵੱਡਾ ਛੋਟਾ ਨਹੀਂ ਸਮਝਦੀ, ਕਿਉਂਕਿ ਫੋਰਨ ਦੇ ਵਿੱਚ ਵੀ ਅਸੀਂ ਆਪਣਾ ਸਾਰਾ ਕੰਮ ਹੱਥੀਂ ਕਰਦੇ ਹਾਂ ਅਤੇ ਹੱਥੀਂ ਕੰਮ ਕਰਨ ਦੇ ਵਿੱਚ ਕੋਈ ਸੰਗ ਸ਼ਰਮ ਨਹੀਂ ਹੁੰਦੀ। ਗੋਪੀ ਦੀ ਵਹੁਟੀ ਦੀ ਸੋਚ ਨੂੰ ਸਲਾਮ ਹੈ, ਨਹੀਂ ਤਾਂ ਬਾਹਰਲੀਆਂ ਕੁੜੀਆਂ ਦੇ ਕਿਤੇ ਨਖਰੇ ਨਹੀਂ ਮਾਣ ਹੁੰਦੇ ਅਤੇ ਇੱਧਰ ਆ ਕੇ ਤਾਂ ਕੰਮ ਨੂੰ ਹੱਥ ਨਹੀਂ ਲਾਉਂਦੀਆਂ, ਅਤੇ ਇਹ ਕੁੜੀ ਘਰ ਦਾ ਸਾਰਾ ਕੰਮ ਗੋਪੀ ਦੇ ਬਰਾਬਰ ਕਰ, ਅਤੇ ਇਹਨੂੰ ਵਿਆਹ ਕੇ ਆਈ ਨੂੰ ਵੀ ਕੋਈ ਬਹੁਤੇ ਦਿਨ ਨਹੀਂ ਹੋਏ ਅਤੇ ਇਹਨੇ ਲਵ ਮੈਰਿਜ ਕਰਵਾਈ ਹੈ। ਲਵ ਮੈਰਿਜ ਕਰਵਾ ਕੇ ਉਹ ਬਹੁਤ ਖੁਸ਼ ਹੈ। ਗੋਪੀ ਅਤੇ ਮਨਪ੍ਰੀਤ ਦੋਨੋਂ ਜਾਣੇ ਆਪਣੀ ਲਾਈਫ ਦਾ ਖੂਬ ਇੰਜੋਇਮੈਂਟ ਕਰ ਰਹੇ ਨੇ ਅਤੇ ਇੱਕ ਦੂਜੇ ਨਾਲ ਪੂਰੇ ਖੁਸ਼ ਨੇ।